ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਚਮਕੌਰ ਦੀ ਗੜ੍ਹੀ ਦੀ ਸਾਰਾ ਦਿਨ ਜੰਗ ਹੁੰਦੀ ਰਹੀ। ਦੋਨੋਂ ਸਾਹਿਬਜ਼ਾਦੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ਼ਹਾਦਤ ਦਾ ਜਾਮ ਪੀ ਗਏ ਨੇ। ਅੱਠ ਪੋਹ ਦੇ ਚੜ੍ਹਦੇ ਦਿਨ ਤੋਂ ਜੰਗ ਆਰੰਭ ਹੋਈ, ਸ਼ਾਮ ਤੱਕ ਜੰਗ ਹੁੰਦੀ ਰਹੀ। ਇਹਨਾਂ ਮੁਗਲ ਤੁਰਕਾਂ ਦੇ ਜਰਨੈਲਾਂ ਨੇ ਇਹ ਯਤਨ ਕੀਤੇ ਪਿਆਰਿਓ ਕਿ ਗੜ੍ਹੀ ਦੇ ਅੰਦਰ ਜਾਇਆ ਜਾਵੇ, ਪਰ ਪੇਸ਼ ਨਹੀਂ ਚੱਲੀ। ਇਹ ਲੁਕ ਲੁਕ ਕੇ ਯਤਨ ਕਰਦੇ ਰਹੇ, ਪਰ ਕੋਈ ਚਾਰਾ ਨਹੀਂ ਚੱਲਿਆ। ਜਦੋਂ ਹੁਣ ਬਾਹਰੋਂ ਅੰਦਰ ਨਹੀਂ ਕੋਈ ਜਾ ਪਾਇਆ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੈਸਲਾ ਲਿਆ ਕਿ ਭਾਈ ਸਿੰਘੋ, ਉਹ ਤੇ ਅੰਦਰ ਨਹੀਂ ਆ ਪਾ ਰਹੇ, ਹੁਣ ਆਪਾਂ ਬਾਹਰ ਜਾਣਾ ਆ। ਇਸ ਕਰਕੇ ਜਥੇ ਬਣਾ ਬਣਾ ਕੇ ਪਿਆਰੋ ਗੁਰੂ ਸਾਹਿਬ ਅੰਦਰੋਂ ਭੇਜਦੇ ਨੇ। ਸੂਰਮੇ ਗੱਜਦੇ ਹੋਏ, ਜਿਵੇਂ ਬਾਣੀ ਵਿੱਚ ਮਹਾਰਾਜ ਨੇ ਲਿਖਿਆ ਪਿਆ, ਪਾਤਸ਼ਾਹ ਕਹਿੰਦੇ ਰਣ ਦੇਖ ਸੂਰੇ ਚਿੱਤ ਉਲਾਸ। ਸੂਰਮੇ ਦੇ ਚਿੱਤ ਨੂੰ ਚਾਅ ਚੜ੍ਹ ਜਾਂਦਾ, ਉਹ ਨੱਚਣ ਲੱਗ ਪੈਂਦਾ ਜਦੋਂ ਪਿਆਰਿਓ ਸਾਹਮਣੇ ਮੈਦਾਨ ਜੰਗ ਦਾ ਦਿਖਾਈ ਦਿੰਦਾ ਸੂਰਮੇ ਨੂੰ। ਤੁਸੀਂ ਇਤਿਹਾਸ ਸੁਣਿਆ ਹੋਵੇਗਾ, ਤੋਪਾਂ ਦੇ ਅੱਗੇ ਪਿਆਰਿਓ ਆਪਣੀਆਂ ਛਾਤੀਆਂ ਡਾਹ ਲੈਂਦੇ ਨੇ ਸੂਰਮੇ, ਇਦਾਂ ਇਦਾਂ ਦੇ ਹੋਏ ਨੇ। ਜਿਹੜੇ ਸੂਰਮੇ ਨੇ ਉਹ ਘਬਰਾਉਂਦੇ ਨਹੀਂ ਮੌਤ ਤੋਂ। ਪਰ ਮਹਾਰਾਜ ਨੇ ਆਖਿਆ, ਪਾਤਸ਼ਾਹ ਕਹਿੰਦੇ ਅਸਲ ਵਿੱਚ ਸੂਰਮਾ ਕੌਣ ਆ? ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਜਿਹਨੂੰ ਨਾਮ ਦਾ ਵੀ ਰੰਗ ਲੱਗਾ ਹੋਵੇ। ਸੋ ਰਹੋ ਵਿਚਾਰ ਪਿਆਰਿਓ, ਗੁਰੂ ਸਾਹਿਬ ਨੇ ਬਾਹਰ ਜਦੋਂ ਜਥੇ ਭੇਜਣੇ ਸ਼ੁਰੂ ਕੀਤੇ, ਅਨੇਕਾਂ ਹਜ਼ਾਰਾਂ ਦੇ ਪਿਆਰਿਓ, ਲੱਖਾਂ ਦੇ ਆਹੂ ਲਾਹੁੰਦਿਆਂ ਹੋਇਆਂ ਉਹ ਸ਼ਹਾਦਤਾਂ ਦੇ ਜਾਮ ਪੀਂਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਸ਼ਾਮ ਪੈ ਗਈ ਤੇ ਪਿਆਰਿਓ ਕਹਿੰਦੇ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਫੈਸਲਾ ਲਿਆ ਕਿ ਹੁਣ ਅਸੀਂ ਵੀ ਕੱਲ੍ਹ ਚੜ੍ਹਦੇ ਸਵੇਰ ਨੂੰ ਜੰਗ ਦੇ ਮੈਦਾਨ ਦੇ ਵਿੱਚ ਜਾਵਾਂਗੇ। ਜਦੋਂ ਤਿਆਰ ਹੁੰਦੇ ਆ ਤੇ ਸਿੰਘਾਂ ਨੇ ਆਖਿਆ ਜਾ ਕੇ, ਪਾਤਸ਼ਾਹ ਤੁਸੀਂ ਸਾਡੀਆਂ ਪਹਿਲੀਆਂ ਦੋ ਬੇਨਤੀਆਂ ਨਹੀਂ ਮਨਜ਼ੂਰ ਕੀਤੀਆਂ। ਅਸੀਂ ਆਖਿਆ ਸੀ ਅਜੀਤ ਸਿੰਘ ਨੂੰ ਜੰਗ 'ਚ ਨਾ ਤੋਰੋ, ਅਸੀਂ ਆਖਿਆ ਜੁਝਾਰ ਸਿੰਘ ਨੂੰ ਜੰਗ 'ਚ ਨਾ ਤੋਰੋ, ਦੋਨੋਂ ਬੇਨਤੀਆਂ ਤੁਸੀਂ ਖਾਰਜ ਕਰ ਦਿੱਤੀਆਂ। ਇੱਕ ਹੋਰ ਤੀਸਰੀ ਬੇਨਤੀ ਆ ਸੱਚੇ ਪਾਤਸ਼ਾਹ, ਇਹਨੂੰ ਖਾਰਜ ਨਾ ਕਰਿਓ ਮਹਾਰਾਜ, ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਨਹੀਂ ਜਾਣਾ। ਪਾਤਸ਼ਾਹ ਕਹਿੰਦੇ ਕਿਉਂ? ਕਹਿਣ ਲੱਗੇ ਮਹਾਰਾਜ ਜੇਕਰ ਅਸੀਂ ਜਿਉਂਦੇ ਰਹੇ ਤੇ ਅਸੀਂ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਦੇ, ਪਰ ਜੇਕਰ ਸਤਿਗੁਰੂ ਪਾਤਸ਼ਾਹ ਤੁਸੀਂ ਇਸ ਗੜ੍ਹੀ ਚੋਂ ਚਲੇ ਗਏ ਤੇ ਸਾਡੇ ਵਰਗੇ ਹੋਰ ਅਨੇਕਾਂ ਖਾਲਸਾ ਤੁਸੀਂ ਪੈਦਾ ਕਰ ਦੇਣੇ। ਇਸ ਕਰਕੇ ਮਹਾਰਾਜ ਪੰਜਾਂ ਪਿਆਰਿਆਂ ਨੇ ਸਤਿਗੁਰੂ ਜੀ ਗੁਰਮਤਾ ਕੀਤਾ ਹੈ ਤੇ ਹੁਕਮਨਾਮੇ ਹੁਕਮ ਰੂਪੀ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਗੜ੍ਹੀ ਚੋਂ ਅੱਜ ਚਲੇ ਜਾਓ। ਤੇ ਕਹਿੰਦੇ ਨੇ ਪਿਆਰਿਓ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਠ ਪੋਹ ਦੀ ਰਾਤ ਨੂੰ ਉਹ ਗੜ੍ਹੀ ਜਿਹੜੀ ਛੱਡਣ ਵਾਸਤੇ ਤਿਆਰੀ ਕੀਤੀ। ਦਿਲ ਨਹੀਂ ਕਰਦਾ ਮਹਾਰਾਜ ਦਾ ਜਾਣ ਨੂੰ, ਪਰ ਹੁਕਮ ਦੇ ਬੱਧੇ ਸਤਿਗੁਰੂ, ਮਰਿਆਦਾ ਦੇ ਬੱਧੇ ਸਤਿਗੁਰੂ ਪਾਤਸ਼ਾਹ ਜੀ ਉੱਥੋਂ ਚੱਲੇ ਆ, ਪਰ ਨਾਲ ਸ਼ਰਤ ਰੱਖੀ, ਭਾਈ ਦਇਆ ਸਿੰਘਾ, ਭਾਈ ਮਾਨ ਸਿੰਘਾ, ਭਾਈ ਸੰਗਤ ਸਿੰਘਾ, ਸਾਡੀ ਇਹ ਗੱਲ ਵੀ ਤੁਹਾਨੂੰ ਫਿਰ ਮੰਨਣੀ ਪੈਣੀ, ਅਸੀਂ ਚੁੱਪ ਚਪੀਤੇ ਇੱਥੋਂ ਚੋਰਾਂ ਵਾਂਗੂ ਨਹੀਂ ਜਾਵਾਂਗੇ, ਦੱਸ ਕੇ ਜਾਣਾ। ਤੇ ਕਹਿੰਦੇ ਨੇ ਮਹਾਰਾਜ ਨੇ ਫਿਰ ਤਾੜੀ ਤਾੜੀ ਮਾਰੀ ਹੈ, ਉੱਚੀ ਆਵਾਜ਼ ਆਈ ਉਸ ਤਾੜੀ ਦੀ। ਤੇ ਗੁਰੂ ਸਾਹਿਬ ਨੇ ਆਖਿਆ, ਪੀਰ ਰਮਦ ਹਿੰਦ, ਪੀਰ ਹਿੰਦ ਰਮਦ, ਭਾਵ ਸਤਿਗੁਰਾਂ ਨੂੰ ਹਿੰਦੂਆਂ ਦਾ ਪੀਰ ਵੀ ਕਿਹਾ ਜਾਂਦਾ ਸੀ। ਤੇ ਗੁਰੂ ਸਾਹਿਬ ਨੇ ਆਖਿਆ ਜਾ ਰਹੇ ਹਾਂ, ਦੱਸ ਕੇ ਗਏ ਤੇ ਹਫੜਾ ਦਫੜੀ ਮਚੀ ਆ, ਉਦੋਂ ਕੀ ਹੋਇਆ? ਪਰ ਕਹਿੰਦੇ ਨੇ ਜਾਣ ਤੋਂ ਪਹਿਲਾਂ ਮਹਾਰਾਜ ਨੇ ਭਾਈ ਸੰਗਤ ਸਿੰਘ ਨੂੰ ਆਪਣਾ ਸਰੂਪ ਜਿਹੜਾ ਹੈ, ਬਾਹਰਲਾ ਪਹਿਰਾਵਾ ਜਿਹੜਾ ਬਖਸ਼ਿਸ਼ ਕੀਤਾ, ਕਿਉਂਕਿ ਅੰਦਰੋਂ ਤੇ ਉਹ ਪਹਿਲਾਂ ਹੀ ਗੁਰੂ ਵਰਗੇ ਹੋ ਗਏ ਨੇ। ਅੰਦਰ ਉਹਨਾਂ ਦੇ ਤੇ ਗੁਰੂ ਵਾਲੀਆਂ ਬਖਸ਼ਿਸ਼ਾਂ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਰ ਦਿੱਤੀਆਂ, ਕਿਉਂਕਿ ਗੁਰੂ ਸਾਹਿਬ ਨੇ ਆਖਿਆ ਖਾਲਸਾ ਮੇਰੋ ਰੂਪ ਹੈ ਖਾਸ। ਨਿਰਾ ਬਾਹਰਲਾ ਪਹਿਰਾਵਾ ਨਹੀਂ, ਅੰਦਰੋਂ ਵੀ ਉਹ ਪਿਆਰੇ ਭਾਈ ਸੰਗਤ ਸਿੰਘ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਣਾਂ ਦੇ ਧਾਰਨੀ ਹੋ ਗਏ ਨੇ। ਜਿਹੜੇ ਗੁਣ ਗੁਰੂ ਕਲਗੀਧਰ ਨੇ ਦਿੱਤੇ ਆ, ਉਹ ਇਹਨਾਂ ਦੇ ਅੰਦਰ ਅੰਦਰ ਵੀ ਨੇ। ਤੇ ਕਲਗੀ ਗੁਰੂ ਸਾਹਿਬ ਨੇ ਆਪਣੀ ਦਿੱਤੀ ਜਗ੍ਹਾ ਪਿਆਰੋ ਪੁਸ਼ਾਕ ਜਿਹੜੀ ਆ, ਜਿੱਥੋਂ ਪਹਿਚਾਣ ਹੋਵੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਸੱਚੇ ਪਾਤਸ਼ਾਹ ਕਹਿੰਦੇ ਪਿਆਰਿਓ ਉੱਥੇ ਆਪਣੇ ਇਹ ਕਲਗੀ ਆਦਿਕ ਦੇ ਕੇ ਵਸਤੂਆਂ ਉਹਨੂੰ ਪਿਆਰਿਓ ਆਪ ਖੁਦ ਸਜਾ ਕੇ ਭਾਈ ਸੰਗਤ ਸਿੰਘ ਨੂੰ ਤੇ ਮਹਾਰਾਜ ਨੇ ਇੱਥੋਂ ਕੂਚ ਕੀਤਾ ਹੈ ਚਮਕੌਰ ਦੀ ਗੜ੍ਹੀ ਚੋਂ। ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਨਾ ਜੋੜਾ ਹੈ। ਕਿਉਂ? ਸਤਿਗੁਰਾਂ ਦਾ ਕਹਿਣਾ ਸੀ ਕਿ ਰਾਹ ਦੇ ਵਿੱਚ ਮੇਰੇ ਸਿੰਘਾਂ ਦੀਆਂ ਲੋਥਾਂ ਪਈਆਂ ਹੋਈਆਂ, ਸਰੀਰ ਪਏ ਨੇ, ਕਿਤੇ ਉਹਨਾਂ ਦੇ ਕੇਸਾਂ ਨੂੰ ਮੇਰੀ ਚੱਪ ਜੋੜਾ ਜਿਹੜਾ ਉਹ ਨਾ ਲੱਗ ਜੇ। ਇਸ ਕਰਕੇ ਨੰਗੇ ਚਰਨੀ ਗੁਰੂ ਸਾਹਿਬ ਇੱਥੋਂ ਚੱਲੇ। ਤੇ ਕਹਿੰਦੇ ਨੇ ਮਾਛੀਵਾੜੇ ਦਾ ਜੰਗਲ ਜਿਹੜਾ ਪਿਆਰਿਓ ਉਹਦੇ ਵਿੱਚ ਤੁਰਦੇ ਗਏ ਨੇ। ਤੇ ਕੰਡਿਆਲੀ ਝਾੜੀਆਂ ਜਿਹੜੀਆਂ ਨੇ ਗੁਰੂ ਸਾਹਿਬ ਦੇ ਚੋਲੇ ਨਾਲ ਛੂੰਹਦੀਆਂ ਨੇ, ਚਰਨਾਂ ਦੇ ਵਿੱਚ ਕਈ ਤਰ੍ਹਾਂ ਦੇ ਕੰਡੇ ਵੱਜਦੇ ਨੇ। ਪਰ ਪਿਆਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚੱਲਦੇ ਜਾਂਦੇ ਆ। ਇਤਿਹਾਸ ਤੇ ਇੱਥੋਂ ਤੱਕ ਕਹਿੰਦਾ ਹੈ ਕਿ ਜਾਮਾ ਗੁਰੂ ਸਾਹਿਬ ਦਾ ਲੀਰੋ ਲੀਰ ਹੋ ਗਿਆ, ਬਾਹਰੀ ਪਹਿਰਾਵਾ ਲੀਰੋ ਲੀਰ ਹੋ ਗਿਆ ਤੇ ਵੇਖਣ ਵਾਲਾ ਕਹੇਗਾ ਕੁਝ ਨਹੀਂ ਰਿਹਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ ਜਾਵੇ ਤੇ ਸਤਿਗੁਰੂ ਕਹਿੰਦਾ ਅੱਜ ਮੇਰਾ ਜੀਵਨ ਸਫਲ ਹੋ ਗਿਆ, ਅੱਜ ਮੇਰਾ ਜੀਵਨ ਸਫਲ ਹੋ ਗਿਆ, ਜੋ ਕੁਝ ਸੀ ਮੇਰੇ ਕੋਲ ਮੈਂ ਸਭ ਕੁਝ ਪਰਮਾਤਮਾ ਦੇ ਲੇਖੇ ਦੇ ਵਿੱਚ ਲਾ ਲਾ ਚੱਲਿਆ। ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਜਿਹੜਾ ਹੈ ਗੁਰੂ ਸਾਹਿਬ ਨੇ ਆਖਿਆ ਇੱਥੇ ਤੇ ਕਿਹਾ ਨਾ ਜਨਮ ਲੇਖੇ ਵਿੱਚ, ਮਹਾਰਾਜ ਕਹਿੰਦੇ ਅਸੀਂ ਆਪਣੇ ਸਾਹਿਬਜ਼ਾਦੇ ਵੀ ਖੁਦਾ ਦੇ ਲੇਖੇ, ਆਪਣਾ ਪਰਿਵਾਰ ਸਭ ਕੁਝ ਉਸ ਰੱਬ ਦੇ ਲੇਖੇ ਲਾ ਚੱਲੇ, ਸਫਲ ਹੋ ਗਏ। ਸੋ ਪਿਆਰਿਓ ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਪਰ ਜਦੋਂ ਬੀਤਦੀਆਂ ਨੇ ਪਤਾ ਤੇ ਉਦੋਂ ਲੱਗਦਾ। ਪਰ ਫਿਰ ਵੀ ਆਪਾਂ ਯਤਨ ਕਰਦੇ ਹਾਂ ਉੱਥੇ ਪਹੁੰਚੀਏ, ਸੁਰਤ ਨੂੰ ਲੈ ਲੈ ਕੇ ਜਾਈਏ। ਮਾਛੀਵਾੜੇ ਦਾ ਜੰਗਲ ਹੈ, ਜਿੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਚਰਨ ਕਮਲ ਗੁਰਦੁਆਰਾ ਸਾਹਿਬ ਮੌਜੂਦ ਹੈ, ਉਹਨਾਂ ਅਸਥਾਨਾਂ ਤੇ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ ਨੇ। ਉੱਥੇ ਪੰਜਾਬੇ ਤੇ ਗੁਲਾਬੇ ਨੂੰ ਗੁਰੂ ਸਾਹਿਬ ਨੇ ਸੇਵਾ ਦਾ ਸਮਾਂ ਦਿੱਤਾ, ਗਨੀ ਖਾਂ ਨਵੀਂ ਖਾਂ ਨੂੰ ਸਤਿਗੁਰਾਂ ਨੇ ਸੇਵਾ ਦਾ ਸਮਾਂ ਦਿੱਤਾ। ਮਾਈ ਗੁਰਦੇਈ ਜਿਹੜੀ ਹੈ ਉਹਨੇ ਪਿਆਰੇ ਗੁਰੂ ਸਾਹਿਬ ਲਈ ਪਹਿਲਾਂ ਹੀ ਬਸਤਰ ਕਿਤੇ ਕਈ ਸਮੇਂ ਦੇ ਤਿਆਰ ਕਰਕੇ ਰੱਖੇ ਸਨ, ਕਿਤੇ ਗੁਰੂ ਸਾਹਿਬ ਨੂੰ ਭੇਟਾ ਕਰਾਂਗੇ। ਤੇ ਕਹਿੰਦੇ ਨੇ ਜਦੋਂ ਸਤਿਗੁਰੂ ਪਾਤਸ਼ਾਹ ਜੀ ਦਾ ਜਾਮਾ ਲੀਰੋ ਲੀਰਿਆ, ਇੱਥੇ ਮਹਾਰਾਜ ਨੇ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕੀਤਾ ਰਾਤ ਦੇ ਸਮੇਂ। ਤੇ ਮਗਰੋਂ ਫਿਰ ਤਿੰਨ ਸਿੰਘ ਜਿਹੜੇ ਨੇ ਗੁਰੂ ਸਾਹਿਬ ਨੂੰ ਲੱਭਦੇ ਹੋਏ ਆਏ ਆ। ਇੱਧਰ ਤੇ ਚਮਕੌਰ ਦੀ ਗੜ੍ਹੀ ਨੌ ਪੋਹ ਦਾ ਦਿਨ ਚੜ੍ਹਿਆ ਜਦੋਂ ਭਾਈ ਸੰਗਤ ਸਿੰਘ ਹੋਰੀ, ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ, ਭਾਈ ਦੇਵਾ ਸਿੰਘ ਆਦਿਕ ਜਿਹੜੇ ਬਚੇ ਸਿੰਘ ਸਨ, ਉਹਨਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ, ਜੰਗ ਦੇ ਮੈਦਾਨ ਦੇ ਵਿੱਚ ਜੂਝੇ ਨੇ। ਜਦੋਂ ਭਾਈ ਸੰਗਤ ਸਿੰਘ ਪਿਆਰਿਓ ਸ਼ਹੀਦ ਹੋ ਗਿਆ ਨਾ, ਤੇ ਤੁਰਕਾਂ ਨੂੰ, ਪਹਾੜੀ ਰਾਜਿਆਂ ਨੂੰ ਭੁਲੇਖਾ ਪਿਆ ਉਸ ਸਮੇਂ ਕਿ ਅਸੀਂ ਗੁਰੂ ਨੂੰ ਮਾਰ ਲਿਆ, ਸਤਿਗੁਰੂ ਪਾਤਸ਼ਾਹ ਜੀ ਨੂੰ ਅਸੀਂ ਖਤਮ ਕਰ ਦਿੱਤਾ। ਬੜੇ ਚਾਅ ਕਰਦੇ ਨੇ, ਬੜੇ ਢੋਲ ਢਮੱਕੇ ਵੱਜਦੇ ਆ, ਪਰ ਪਿਆਰਿਓ ਜਦੋਂ ਫਿਰ ਪਹਿਚਾਣ ਕੀਤੀ ਜਾਂਦੀ ਆ, ਪਤਾ ਲੱਗਦਾ ਨਹੀਂ ਇਹ ਤੇ ਗੁਰੂ ਕਾ ਸਿੰਘ ਆ, ਇਹ ਆਪ ਗੁਰੂ ਨਹੀਂ, ਇਹ ਗੁਰੂ ਕਾ ਸਿੰਘ ਆ। ਫਿਰ ਪਿਆਰਿਓ ਨਾਮੋਸ਼ੀ ਮਹਿਸੂਸ ਹੁੰਦੀ ਕਿ ਸਾਨੂੰ ਲੱਗਾ ਸੀ ਜਿੱਤ ਗਏ, ਪਰ ਪਿਆਰਿਓ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮੇ ਦੇ ਵਿੱਚ ਲਿਖਿਆ ਸੀ ਔਰੰਗੇ ਨੂੰ ਕਿ ਅਸੀਂ ਤੇਰੀ ਦਸ ਲੱਖ ਲੱਖ ਦੇ ਫੌਜ ਦੇ ਘੇਰੇ ਦੇ ਵਿੱਚੋਂ ਐਦਾਂ ਲੰਘੇ ਆ, ਸਾਡਾ ਇੱਕ ਵਾਲ ਵੀ ਅਕਾਲ ਪੁਰਖ ਨੇ ਵਿੰਗਾ ਨਹੀਂ ਹੋਣ ਦਿੱਤਾ। ਹੋਰ ਤੇ ਕੀ ਸਾਨੂੰ ਖਰੋਚ ਆਉਣੀ ਸੀ, ਸਾਡਾ ਇੱਕ ਵਾਲ ਵੀ ਨਹੀਂ ਵਿੰਗਾ ਹੋ ਪਾਇਆ ਤੇਰੀ ਦਸ ਲੱਖ ਦੀ ਫੌਜ ਦੇ ਕੋਲੋਂ। ਪਿਆਰਿਓ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇੱਥੇ ਪਹੁੰਚੇ ਨੇ ਤੇ ਜਿਹੜੇ ਤਿੰਨ ਸਿੰਘ ਗਏ ਨੇ, ਕਹਿੰਦੇ ਨੇ ਜਦੋਂ ਇੱਥੇ ਪਹੁੰਚੇ ਨੇ ਨਾ, ਆਪਣੇ ਆਪ ਹੀ ਆਪ ਮੁਹਾਰੇ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਦੇ ਕਦਮ ਰੁਕ ਗਏ, ਅੱਗੇ ਨਹੀਂ ਜਾਂਦੇ। ਇੱਦਾਂ ਲੱਗਦਾ ਖਿੱਚ ਪੈਂਦੀ ਇਸ ਜਗ੍ਹਾ ਤੇ, ਜਿਵੇਂ ਮਹਿਸੂਸ ਹੁੰਦਾ ਹੋਵੇ ਕਿ ਕਲਗੀਆਂ ਵਾਲੇ ਮਹਾਰਾਜ ਇੱਥੇ ਹੀ ਨੇ। ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਉਹ ਮਿਲੇ ਤੇ ਕਹਿੰਦੇ ਨੇ ਜਦੋਂ ਜਗਾਉਣ ਲੱਗੇ ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਨੇ ਆਖਿਆ ਨਾ ਜਗਾਈ, ਬੜੇ ਸਮੇਂ ਦਾ ਗੁਰੂ ਸਾਹਿਬ ਨੇ ਆਰਾਮ ਨਹੀਂ ਕੀਤਾ, ਇੱਦਾਂ ਹੀ ਚੱਲੇ ਜਾ ਰਹੇ ਨੇ। ਪਰ ਕਹਿੰਦੇ ਨੇ ਭਾਈ ਮਾਨ ਮਾਨ ਸਿੰਘ ਬੜਾ ਵੱਡਾ ਯੋਧਾ ਸੀ ਪਿਆਰਿਓ, ਪਰ ਉਸ ਵੇਲੇ ਉਹਦੇ ਕੋਲ ਰੁਕਿਆ ਨਾ ਗਿਆ, ਵੈਰਾਗ ਆ ਗਿਆ। ਕਿਉਂ? ਗੁਰੂ ਸਾਹਿਬ ਦੀਆਂ ਤਲੀਆਂ ਜਦੋਂ ਵੇਖਦਾ ਨੀਲੀਆਂ ਪਈਆਂ ਨੇ ਸਰਦੀ ਦੇ ਨਾਲ, ਚਰਨਾਂ ਦੇ ਵਿੱਚ ਕੰਡੇ ਵੱਜੇ ਨੇ, ਜਾਮਾ ਲੀਰੋ ਲੀਰ ਆ, ਖੂਨ ਦੇ ਨਾਲ ਲੱਥ-ਪੱਥ ਨੇ। ਤੇ ਪਿਆਰਿਓ ਭਾਈ ਮਾਨ ਸਿੰਘ ਕਹਿੰਦੇ ਸਤਿਗੁਰਾਂ ਨੇ ਤਲੀਆਂ ਝੱਸਣ ਲੱਗਾ। ਇੱਕਦਮ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਹਰ ਵੇਲੇ ਜੰਗ ਲਈ ਤਿਆਰ ਰਹਿੰਦੇ ਸਨ ਕਿ ਕਿਸੇ ਵੇਲੇ ਵੀ ਹਮਲਾ ਹੋਵੇ ਤੇ ਅਸੀਂ ਤਿਆਰ ਹਾਂ। ਤੇ ਉਹ ਗੁਰੂ ਸਾਹਿਬ ਦੇ ਜਦੋਂ ਚਰਨ ਉਹਨੇ ਪਕੜੇ, ਇੱਕਦਮ ਮਹਾਰਾਜ ਨੇ ਸ੍ਰੀ ਸਾਹਿਬ ਕੱਢ ਕੇ ਜਦੋਂ ਵੇਖਿਆ ਉਹਨਾਂ ਵੱਲ, ਇਹ ਤੇ ਆਪਣੇ ਨੇ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਘੁੱਟ ਕੇ ਇਹਨਾਂ ਤਿੰਨਾਂ ਨੂੰ ਪਿਆਰਿਓ ਆਪਣੇ ਗਲ ਨਾਲ ਲਾਇਆ ਤੇ ਮਹਾਰਾਜ ਨੇ ਆਖਿਆ ਭਾਈ ਪਿਆਸ ਲੱਗੀ ਹੈ, ਭਾਈ ਦਇਆ ਸਿੰਘ ਮਾਨ ਸਿੰਘਾ ਪਿਆਸ ਲੱਗੀ, ਪਾਣੀ ਪੀਣਾ ਚਾਹੁੰਦੇ।
ਤੇ ਕਹਿੰਦੇ ਨੇ ਫਿਰ ਭਾਈ ਮਾਨ ਸਿੰਘ ਜੀ ਨੇ ਮੋਢਿਆਂ ਤੇ ਆਪਣੇ ਕੰਧੇੜੇ ਗੁਰੂ ਸਾਹਿਬ ਨੂੰ ਚੁੱਕਿਆ, ਇਹ ਸੇਵਾ ਉਹਨੇ ਲਈ ਹੈ। ਕਿਉਂਕਿ ਪਿਆਰਿਓ, ਇੰਨੀ ਥਕਾਵਟ ਤੋਂ ਬਾਅਦ ਜਦੋਂ ਤੁਰਨਾ ਜਿਹੜਾ ਹੈ ਬੜਾ ਔਖਾ ਹੋ ਜਾਂਦਾ, ਆਰਾਮ ਕੀਤਾ ਹੋਵੇ ਤੇ। ਫਿਰ ਉਹ ਖੂਹ ਜਿਹੜਾ ਹੈ ਉੱਥੇ ਮਾਛੀਵਾੜੇ, ਉਸ ਖੂਹ ਦਾ ਪਾਣੀ ਜਿਹੜਾ ਗੁਰੂ ਸਾਹਿਬ ਨੇ ਛਕਿਆ ਹੈ, ਜਲ ਛਕਿਆ। ਕਹਿੰਦੇ ਨੇ ਨੌ, ਦਸ ਤੇ ਗਿਆਰਾਂ ਇਤਿਹਾਸ ਕਹਿੰਦਾ ਇਹ ਤਿੰਨ ਜਿਹੜੇ ਦਿਨ ਨੇ ਗੁਰੂ ਸਾਹਿਬ ਨੇ ਉੱਥੇ ਫਿਰ ਬਤੀਤ ਕੀਤੇ। ਤੇ ਆਪਾਂ ਨੂੰ ਸਮਾਂ ਮਿਲਿਆ ਤੇ ਜਿੰਨੀ ਕੁ ਗੁਰੂ ਸਾਹਿਬ ਸਮੱਤ ਦੇਣਗੇ ਪਿਆਰਿਓ, ਆਪਾਂ ਇਹਨਾਂ ਦਿਨਾਂ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਯਾਦ ਕਰਨ ਦਾ ਯਤਨ ਕਰਨਾ। ਫਿਰ ਵੀ ਉਹਨਾਂ ਦੇ ਗੁਣ ਤੇ ਬੇਅੰਤ ਨੇ, ਇਸ ਤੁੱਛ ਬੁੱਧੀ ਦੇ ਨਾਲ ਉਹਨਾਂ ਦੇ ਗੁਣ ਗਾਏ ਨਹੀਂ ਜਾ ਸਕਦੇ। ਕਿਉਂ? ਉਹਨਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕਰ ਦਿੱਤੀਆਂ, ਉੱਥੋਂ ਤੱਕ ਅਸੀਂ ਪਹੁੰਚ ਨਹੀਂ ਸਕਦੇ। ਸੋ ਇਸ ਕਰਕੇ ਜਿੱਦਾਂ ਦੀ ਸਤਿਗੁਰੂ ਸਮੱਤ ਦੇਣਗੇ, ਆਪਾਂ ਉਹਨਾਂ ਵਿਚਾਰਾਂ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਜੁੜਨ ਦਾ ਯਤਨ ਕਰਾਂਗੇ ਪਿਆਰਿਓ। ਕਿ ਇੱਧਰ ਦਾਦੀ ਮਾਤਾ ਦੇ ਨਾਲ ਦੋਨੋਂ ਛੋਟੇ ਲਾਲ ਜਿਹੜੇ ਨੇ ਉਹ ਕੁੰਮੇ ਮਾਸਕੀ ਦੇ ਘਰ ਦੇ ਵਿੱਚ ਠਹਿਰੇ ਨੇ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਉਹਨਾਂ ਨੇ ਉਸ ਰਾਤ ਅੱਠ ਪੋਹ ਦੀ ਰਾਤ ਦੇ ਜਿਹੜੀ ਰਾਤ ਗੁਰੂ ਸਾਹਿਬ ਗੜ੍ਹੀ ਦੇ ਵਿੱਚ ਰਹੇ ਨੇ ਨਾ, ਪਹਿਲੀ ਰਾਤ, ਉਹ ਰਾਤ ਇਹਨਾਂ ਨੇ ਉੱਥੇ ਪਿਆਰੇ ਬਤੀਤ ਕੀਤੀ ਹੈ ਸਾਹਿਬਜ਼ਾਦਿਆਂ ਨੇ ਮਾਤਾ ਜੀ ਦੇ ਨਾਲ। ਉਹਦੀ ਇੱਕ ਝੁੱਗੀ ਸੀ ਕਾਨਿਆਂ ਦੀ ਬਣੀ ਹੋਈ, ਉੱਥੇ ਪਿਆਰੇ ਇੱਕ ਬ੍ਰਾਹਮਣੀ ਸੀ ਰਹਿੰਦੀ, ਜਿਹਨੇ ਇਹ ਸੇਵਾ ਲਈ ਕਿ ਪ੍ਰਸ਼ਾਦਾ ਵੀ ਛਕਾਇਆ ਹੈ। ਸੋ ਸਤਿਗੁਰੂ ਮਹਾਰਾਜ ਨੇ ਸਮਾਂ ਦਿੱਤਾ ਤੇ ਆਪਾਂ ਵਿਚਾਰ ਜਿਹੜੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨਾਲ ਜੁੜਨ ਦਾ ਯਤਨ ਕਰਾਂਗੇ। ਪਿਆਰਿਓ, ਗੱਲ ਇੱਥੇ ਮੁੱਕਦੀ ਹੈ ਕਿ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਰੱਖਣਾ ਹੈ, ਉਹਨਾਂ ਨੂੰ ਭੁੱਲਣਾ ਨਹੀਂ, ਹਮੇਸ਼ਾ ਉਹਨਾਂ ਦੀਆਂ ਕੁਰਬਾਨੀਆਂ ਨੂੰ ਆਪਾਂ ਯਾਦ ਰੱਖਣਾ, ਚਿੱਤ ਦੇ ਵਿੱਚ ਵਸਾ ਕੇ ਰੱਖਣਾ। ਮੈਂ ਪਹਿਲੇ ਦਿਨ ਹੀ ਬੇਨਤੀ ਕੀਤੀ ਆ ਕਿ ਸ਼ਹੀਦਾਂ ਦੀਆਂ ਅਨੋਖੀਆਂ ਬਰਕਤਾਂ ਜਿਹੜੀਆਂ ਬਖਸ਼ਿਸ਼ਾਂ ਵਰਤਦੀਆਂ ਨੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਸ਼ਹੀਦ ਹੋਏ ਨੇ। ਪਿਆਰਿਓ, ਆਬਾਦੀ ਬੇਸ਼ੱਕ ਇਸ ਕੌਮ ਦੀ ਬਹੁਤ ਥੋੜ੍ਹੀ ਹੈ, ਪਰ ਕੁਰਬਾਨੀਆਂ ਇਸ ਕੌਮ ਦੀਆਂ ਸਭ ਨਾਲੋਂ ਵੱਧ ਨੇ। ਕਿਤੇ ਵੀ ਇਸ ਕੌਮ ਦੀਆਂ ਕੁਰਬਾਨੀਆਂ ਜਿੰਨਾ ਕੋਈ ਸਾਨੀ ਨਹੀਂ ਹੈਗਾ ਇਹਨਾਂ ਜਿੱਡਾ। ਸੋ ਸਤਿਗੁਰੂ ਮਹਾਰਾਜ ਆਪ ਹੀ ਦਇਆ ਵਰਤਾਣ, ਭੁੱਲਾਂ ਚੁੱਕਾਂ ਦੀ ਖਿਮਾ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।